ਮੈਂ Dr 13 Kaur ਤੇ ਤੁਹਾਡਾ ਸਵਾਗਤ ਹੈ ਗਿਆਨ ਦੇ ਇਸ ਮੰਚ ਤੇ। ਕੀ ਤੁਸੀਂ ਉਹਨਾਂ ਲੋਕਾਂ ਵਿੱਚੋਂ ਜੋ ਮੁਸ਼ਕਲਾਂ ਨਾਲ ਘਿਰੇ ਹੋਏ ਆ? ਧਨ ਦੀ ਤੰਗੀ, ਨੌਕਰੀ 'ਚ ਰੁਕਾਵਟ, ਬੇਚੈਨੀ ਜਾਂ ਘਰ ਦੇ ਵਿੱਚ ਕਲੇਸ਼? ਤੁਹਾਡੇ ਕੋਲ ਜਨਮ ਤਰੀਕ ਵੀ ਨਹੀਂ ਆ, ਕੁੰਡਲੀ ਵੀ ਨਹੀਂ ਆ ਤੇ ਰਾਸ਼ੀ ਦਾ ਤਾਂ ਬਿਲਕੁਲ ਫਿਰ ਪਤਾ ਹੀ ਨਹੀਂ ਹੈ ਕਿ ਤੁਸੀਂ ਕਿਸ ਰਾਸ਼ੀ ਦੇ ਹੋ, ਫਿਰ ਵੀ ਤੁਸੀਂ ਹੱਲ ਚਾਹੁੰਦੇ ਹੋ। ਸੱਚਮੁੱਚ ਹਰੇਕ ਬੰਦਾ ਆਪਣੀ ਸਮੱਸਿਆ ਜਾਂ ਮੁਸ਼ਕਲ ਦਾ ਹੱਲ ਚਾਹੁੰਦਾ ਹੈ ਕਿ ਤੁਰੰਤ ਹੋਵੇ, ਉਹ ਇਹਨਾਂ ਮੁਸ਼ਕਲਾਂ ਤੋਂ ਨਿਜਾਤ ਪਾਵੇ। ਜੇਕਰ ਤੁਹਾਡਾ ਜਵਾਬ ਹਾਂ ਆ ਤੇ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਸੋਨੇ ਦੀ ਚਾਬੀ ਬਣ ਕੇ ਆ ਰਹੀ ਹੈ। ਖੋਲ੍ਹ ਲਓ ਕਿਸਮਤ ਦਾ ਤਾਲਾ। ਅੱਜ ਮੈਂ ਤੁਹਾਨੂੰ ਵੈਦਿਕ ਜੋਤਿਸ਼ ਦੇ ਉਹ ਰੇਅਰੈਸਟ ਟੂ ਰੇਅਰ, ਦੁਰਲੱਭ ਤੇ ਸਰਬ ਸਾਂਝੇ ਟੋਟਕੇ ਦੱਸਣੇ ਆ ਜੋ ਬਿਨਾਂ ਕਿਸੇ ਕੁੰਡਲੀ ਦੇ 100% ਪ੍ਰਭਾਵਸ਼ਾਲੀ ਹਨ। ਇਹ ਉਹ ਉਪਾਅ ਹਨ ਜੋ ਤੁਹਾਡਾ ਜੀਵਨ ਬਦਲ ਸਕਦੇ ਹਨ। ਆਓ ਬਿਨਾਂ ਦੇਰੀ ਸ਼ੁਰੂ ਕਰਦੀ ਹਾਂ। ਮੈਂ ਮਨੁੱਖੀ ਜੀਵਨ ਦੀਆਂ 7 ਅਹਿਮ ਸਮੱਸਿਆਵਾਂ ਲਈਆਂ, ਕਿਉਂਕਿ ਬਤੌਰ ਇਨਸਾਨ ਮੈਨੂੰ ਇਹ ਪਤਾ ਆ ਕਿ ਹਰ ਦੂਜੇ ਬੰਦੇ ਨੂੰ ਇਹ 7 ਸਮੱਸਿਆਵਾਂ ਜੀਵਨ ਦੇ ਕਿਸੇ ਨਾ ਕਿਸੇ ਪੜਾਅ 'ਤੇ ਦਰਪੇਸ਼ ਆਉਂਦੀਆਂ ਹੀ ਹਨ। ਤੇ ਨਾਲ ਮੈਂ ਦੱਸਾਂਗੀ ਉਹਨਾਂ ਦੇ ਦੁਰਲੱਭ ਵੈਦਿਕ ਹੱਲ। ਸੋ ਨੰਬਰ 1 ਤੇ ਜਿਹੜੀ ਸਮੱਸਿਆ ਆ ਉਹ ਮੈਂ ਲਈ ਆ ਕਿ ਲਗਾਤਾਰ ਜੇ ਤੁਹਾਨੂੰ ਧਨ ਦੀ ਤੰਗੀ ਆ, ਬਰਕਤ ਦਾ ਨਾ ਹੋਣਾ, ਜਿਹਨੂੰ ਫਾਈਨੈਂਸ਼ੀਅਲ ਬਲੋਕੇਜ ਕਹਿੰਦੇ ਆ, ਤਾਂ ਫਿਰ ਤੁਸੀਂ ਕੀ ਕਰਨਾ ਹੈ? ਇਹ ਸਮੱਸਿਆ ਹੈ ਕੀ ਆ? ਜਦੋਂ ਆਮਦਨ ਤਾਂ ਹੁੰਦੀ ਆ ਪਰ ਪੈਸਾ ਟਿਕਦਾ ਨਹੀਂ, ਜਾਂ ਫਿਰ ਫਜ਼ੂਲ ਖਰਚੇ ਬਹੁਤ ਵੱਧ ਜਾਂਦੇ ਆ। ਇਹਦਾ ਮੈਂ ਇੱਕ ਵੈਦਿਕ ਹੱਲ ਇੱਕ ਟੋਟਕੇ ਦੇ ਰੂਪ 'ਚ ਦੱਸਣਾ ਆ। ਹਰੀ ਮੂੰਗੀ ਚਮਤਕਾਰ ਕਰਦੀ ਆ ਅਜਿਹੇ ਹਾਲਾਤਾਂ 'ਚ। ਤੁਸੀਂ ਹਰ ਬੁੱਧਵਾਰ ਨੂੰ ਇੱਕ ਮੁੱਠੀ ਹਰੀ ਮੂੰਗ ਲੈਣੀ ਆ, ਇਹਨੂੰ ਉਬਾਲ ਲੈਣਾ ਹਲਕਾ ਜਿਹਾ, ਜਦੋਂ ਸੌਫਟ ਹੋ ਗਈ ਥੋੜ੍ਹੀ ਤਾਂ ਠੰਡੇ ਕਰਕੇ ਕਿਸੇ ਗਾਂ ਨੂੰ ਸਾਬਤ ਮੂੰਗ ਖਿਲਾ ਦੇਣੀ ਹੈ। ਕਾਰਨ ਕੀ ਹੈ ਇਹ ਉਪਾਅ ਕਰਨ ਦਾ? ਕਿਉਂਕਿ ਬੁੱਧ ਗ੍ਰਹਿ ਧਨ ਦੀ ਬਰਕਤ ਲਿਆਉਂਦਾ ਆ, ਵਪਾਰ ਤੇ ਬੈਂਕ ਬੈਲੈਂਸ ਦਾ ਕਾਰਕ ਹੈ। ਗਾਂ ਨੂੰ ਅਸੀਂ ਮਾਂ ਲਕਸ਼ਮੀ ਦਾ ਰੂਪ ਮੰਨਦੇ ਹਾਂ। ਇਸ ਉਪਾਅ ਦੇ ਨਾਲ ਬੁੱਧ ਮਜ਼ਬੂਤ ਹੋ ਜਾਣਾ ਤੇ ਮਾਂ ਲਕਸ਼ਮੀ ਦੀ ਕਿਰਪਾ ਨਾਲ ਧਨ ਦੀ ਰੁਕਾਵਟ ਦੂਰ ਹੋ ਜਾਣੀ ਹੈ। ਸਾਡੇ ਜੀਵਨ 'ਚ ਜੇ ਕਿਸੇ ਹਰ ਦੂਜੇ ਬੰਦੇ ਨੂੰ ਇਸ ਇੱਕ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ ਤਾਂ ਉਹ ਹੈ ਸਿਹਤ ਦਾ ਲਗਾਤਾਰ ਖਰਾਬ ਰਹਿਣਾ ਤੇ ਇਲਾਜ ਦਾ ਅਸਰ ਨਾ ਹੋਣਾ, ਕ੍ਰੋਨਿਕ ਹੈਲਥ ਇਸ਼ੂਜ਼, ਬਿਮਾਰੀਆਂ ਤੇ ਪੈਸਾ ਜਾ ਰਿਹਾ।
ਛੋਟੀ ਛੋਟੀ ਬਿਮਾਰੀ ਦਾ ਲੱਗੇ ਰਹਿਣਾ ਲਗਾਤਾਰ, ਕਮਜ਼ੋਰੀ ਮਹਿਸੂਸ ਹੋਣੀ ਤੇ ਦਵਾਈਆਂ ਲਿਆਉਣੀਆਂ ਜ਼ਰੂਰ ਹੈ, ਖਾਣੀਆਂ ਜ਼ਰੂਰ ਹੈ, ਪਰ ਉਹਨਾਂ ਦਾ ਅਸਰ ਨਹੀਂ ਹੈ, ਬਿਮਾਰੀ ਖਤਮ ਨਹੀਂ ਹੋ ਰਹੀ। ਮੈਂ ਵੈਦਿਕ ਹੱਲ ਇੱਕ ਟੋਟਕਾ ਦੱਸਣਾ ਹੈ, ਤਾਂਬੇ ਦੇ ਲੋਟੇ ਦਾ ਜਲ। ਤਾਂਬੇ ਦਾ ਭਾਂਡਾ ਕੋਈ ਵੀ ਹੋ ਸਕਦਾ, ਗਲਾਸ ਵੀ ਲੈ ਲਓ, ਗੜਵੀ ਵੀ ਲੈ ਲਓ। ਤੁਸੀਂ ਹਰ ਰਾਤ ਇੱਕ ਤਾਂਬੇ ਦੇ ਲੋਟੇ 'ਚ ਪਾਣੀ ਭਰਨਾ ਤੇ ਆਪਣੇ ਸਰ੍ਹਾਣੇ ਕੋਲ ਰੱਖ ਲੈਣਾ, ਨੰਗਾ ਰੱਖਣਾ, ਪੀਣਾ ਨਹੀਂ ਹੈ। ਸਵੇਰੇ ਉੱਠਣਾ, ਬਿਨਾਂ ਕਿਸੇ ਨਾਲ ਗੱਲ ਕੀਤਿਆਂ ਚੁੱਪ ਚਪੀਤੇ ਉਹ ਪਾਣੀ ਕਿਸੇ ਬੂਟੇ ਦੀ ਜੜ੍ਹ 'ਚ ਪਾ ਦੇਣਾ। ਕਿਉਂ? ਕਿਉਂਕਿ ਸੂਰਜ ਤਾਂਬਾ ਆ ਜਿਹੜਾ ਸਿਹਤ ਦਾ ਪ੍ਰਤੀਕ ਹੈ ਤੇ ਆਤਮਾ ਦਾ ਕਾਰਕ ਹੈ। ਇਹਦੇ ਨਾਲ ਸੂਰਜ ਦੀ ਊਰਜਾ ਮਿਲਣੀ ਤੁਹਾਨੂੰ ਤੇ ਰਾਹੂ ਕੇਤੂ ਦੇ ਨੈਗੇਟਿਵ ਪ੍ਰਭਾਵ ਜਿਹੜੇ ਤੁਹਾਡੀ ਸਿਹਤ ਖਰਾਬ ਕਰਨ ਲਈ ਜ਼ਿੰਮੇਵਾਰ ਨੇ, ਧਰਤੀ ਦੇ ਵਿੱਚ ਹੀ ਸ਼ਾਂਤ ਹੋ ਜਾਣਗੇ ਜਿਵੇਂ ਹੀ ਉਹ ਤੁਸੀਂ ਬੂਟੇ ਦੀ ਜੜ੍ਹ 'ਚ ਪਾਣੀ ਪਾਓਗੇ ਰਾਤ ਦਾ ਰੱਖਿਆ ਹੋਇਆ। ਤੀਸਰੀ ਸਮੱਸਿਆ, ਮੇਜਰ ਸਮੱਸਿਆ, ਘਰਾਂ ਦੇ ਵਿੱਚ ਲਗਾਤਾਰ ਕਲੇਸ਼, ਸ਼ਾਂਤੀ ਦੀ ਕਮੀ ਨਹੀਂ ਹੈ, ਆਂਢ ਗੁਆਂਢ 'ਚ ਤਮਾਸ਼ਾ ਬਣਦਾ ਪਰਿਵਾਰ, ਛੋਟੀਆਂ ਛੋਟੀਆਂ ਗੱਲਾਂ ਤੇ ਲੜਾਈ ਝਗੜਾ, ਤਣਾਅ ਰਹਿੰਦਾ ਆ, ਕੁਦਰਤੀ ਆ, ਝਗੜੋਗੇ ਤੇ ਤਣਾਅ ਰਹੇਗਾ, ਆਪਸੀ ਪਿਆਰ ਦੀ ਕਮੀ ਹੋ ਜਾਣੀ ਹੈ। ਇੰਟਰਕਨੈਕਟਡ ਗੱਲਾਂ ਨਾ ਸਾਰੀਆਂ। ਮੈਂ ਟੋਟਕਾ ਦੱਸੂੰਗੀ ਨਮਕ ਦਾ, ਸਾਲਟ। ਇਹਦੇ ਨਾਲ ਕਿੱਦਾਂ ਤੁਸੀਂ ਨੈਗੇਟਿਵਿਟੀ ਦੂਰ ਕਰਨੀ ਆਪਣੇ ਘਰ ਦੀ। ਤੁਸੀਂ ਉਪਾਅ ਕਰਨਾ, ਘਰ ਦੇ ਵਿੱਚ ਹਰ ਵੀਰਵਾਰ ਨੂੰ ਛੱਡ ਦੇਣਾ, ਹਫ਼ਤੇ 'ਚ ਇੱਕ ਦਿਨ ਜਿਹੜਾ ਵੀ ਵੀਰਵਾਰ ਆਇਆ ਉਹ ਛੱਡਿਆ ਜਾਏਗਾ ਤੇ ਬਾਕੀ ਜਿੰਨੇ ਦਿਨ ਨੇ ਫਰਸ਼ ਨੂੰ ਪੂੰਝਣ ਵਾਲੇ ਪਾਣੀ 'ਚ ਜਿੱਲਾ ਪੋਚਾ ਲਾਉਣਾ ਆ, ਥੋੜ੍ਹਾ ਜਿਹਾ ਡੰਗਰੂ ਲੂਣ ਪਾਉਣਾ ਆ। ਤੁਸੀਂ ਕਹਿਣਾ ਇਹ ਡੰਗਰੂ ਲੂਣ ਕਿਹੜਾ ਆ? ਦੇਖੋ, ਜਿਹਨੂੰ ਤੁਸੀਂ ਸੇਂਧਾ ਨਮਕ ਕਹਿੰਦੇ ਹੋ ਉਹ ਗ੍ਰਾਈਂਡ ਹੋ ਜਾਂਦਾ ਹੈ, ਸੀ ਸਾਲਟ ਆ, ਪਰ ਅਸੀਂ ਲੈਣਾ ਮੋਟਿਆਂ ਦਾਣਿਆਂ ਵਾਲਾ ਸਮੁੰਦਰੀ ਨਮਕ। ਠੀਕ ਹੈ ਜੀ, ਮੋਟੇ ਦਾਣੇਦਾਰ ਜਿਹੜਾ ਪੁਰਾਣੇ ਜ਼ਮਾਨੇ 'ਚ ਆਪਾਂ ਕੂੰਡੀ ਘੋਟਣੇ 'ਚ ਘੋਟੀ ਦਾ ਹੁੰਦਾ ਸੀ, ਉਹਦਾ ਪੋਚਾ ਲਾਉਣਾ, ਲਾਸਟ ਪੋਚਾ, ਲਾਸਟ ਰਿੰਸ ਕਹਿੰਦੇ ਆ। ਪਹਿਲਾਂ ਪੋਚਾ ਫੇਰ ਲਓ, ਫਿਰ ਲਾਸਟ ਵਿੱਚ ਸਾਫ਼ ਪਾਣੀ 'ਚ ਸਮੁੰਦਰੀ ਨਮਕ ਪਾਉਣਾ, ਫਿਰ ਉਹਦਾ ਪੋਚਾ ਲਾਉਣਾ। ਫਾਇਦਾ ਕੀ ਹੋਣਾ? ਨਮਕ ਜਿਹੜਾ ਉਹ ਨੈਗੇਟਿਵ ਐਨਰਜੀ ਨੂੰ ਸੋਖ ਲੈਂਦਾ, ਅਬਜ਼ੌਰਬ ਕਰ ਲੈਂਦਾ, ਉਹਦੇ 'ਚ ਸਮਰੱਥਾ ਆ, ਜਿਹਦੇ ਨਾਲ ਘਰ 'ਚ ਝਗੜਿਆਂ ਦੇ ਕਾਰਨ ਰਾਹੂ ਤੇ ਸ਼ਨੀ ਦਾ ਜਿਹੜਾ ਪ੍ਰਭਾਵ ਪੈਦਾ ਹੋਇਆ ਹੁੰਦਾ ਉਹ ਸ਼ਾਂਤ ਹੋ ਜਾਂਦਾ ਤੇ ਪੋਜ਼ੀਟਿਵ ਸੋਚ ਬਣਦੀ ਹੈ, ਸੋਹਣਾ ਖੁਸ਼ਗਵਾਰ ਮਾਹੌਲ ਪਰਿਵਾਰਕ ਬਣ ਜਾਂਦਾ। ਚੌਥੀ ਸਮੱਸਿਆ ਲੈ ਰਹੀ ਹਾਂ, ਕੰਮ ਜਾਂ ਨੌਕਰੀ 'ਚ ਲਗਾਤਾਰ ਅਸਫਲਤਾ। ਕਈ ਕੰਮ ਸ਼ੁਰੂ ਕਰਦੇ ਹਾਂ, ਕਰਜ਼ੇ ਤੱਕ ਚੜ੍ਹ ਜਾਂਦੇ ਆ, ਪਰ ਉਹ ਕੰਮ ਚੱਲਦਾ ਨਹੀਂ, ਬਹੁਤ ਸਾਰੀਆਂ ਰੁਕਾਵਟਾਂ ਹੁੰਦੀਆਂ। ਇਹਨੂੰ ਅਸੀਂ ਕਹਿੰਦੇ ਕੈਰੀਅਰ ਬਲੋਕੇਜ। ਜੇ ਕਿਸੇ ਦੇ ਕੈਰੀਅਰ ਬਲੋਕੇਜ ਆ, ਮੰਨ ਲਓ ਨੌਕਰੀ ਨਹੀਂ ਮਿਲੀ, ਮਿਲੀ ਆ ਬੜੀ ਰੋ ਕੇ, ਤਾਂ ਬੜੀ ਮਿਹਨਤ ਤੋਂ ਬਾਅਦ ਤਾਂ ਛੁੱਟ ਗਈ, ਕੋਈ ਕਾਰਨ ਬਣ ਗਿਆ, ਕੋਈ ਬਹਾਨਾ ਬਣ ਗਿਆ, ਜਾਂ ਫਿਰ ਪ੍ਰਮੋਸ਼ਨ ਨਹੀਂ ਹੋ ਰਹੀ, ਤਰੱਕੀ ਨਹੀਂ ਹੋ ਰਹੀ, ਪ੍ਰਮੋਸ਼ਨ ਦੀ ਫਾਈਲ ਪੈਂਡਿੰਗ ਪਈ ਹੈ, ਲਗਾਤਾਰ ਰੁਕਾਵਟਾਂ ਆ ਰਹੀਆਂ। ਤੁਸੀਂ ਮਿੱਠੇ ਜਲ ਵਾਲਾ ਤੇ ਪੰਛੀਆਂ ਦੀ ਸੇਵਾ ਵਾਲਾ ਟੋਟਕਾ ਕਰਨਾ ਹੈ।
ਹਰੇਕ ਐਤਵਾਰ ਨੂੰ ਇੱਕ ਭਾਂਡੇ ਦੇ ਵਿੱਚ ਮਿੱਠਾ ਪਾਣੀ ਪਾ ਲੈਣਾ, ਮਿੱਠਾ ਥੋੜ੍ਹੀ ਜਿਹੀ ਚੀਨੀ ਘੋਲ ਲਓ, ਉਹਦੇ 'ਚ ਥੋੜ੍ਹੇ ਜਿਹੇ ਦਾਣੇ ਸੁੱਟਣੇ ਆ, ਬਾਜਰੇ ਪਾ ਲਓ ਜਾਂ ਕੋਈ ਵੀ ਦਾਣੇ ਜਿਹੜੇ ਉਹ ਪਾ ਕੇ ਆਪਣੇ ਘਰ ਦੀ ਉਸ ਛੱਤ 'ਤੇ ਜਿੱਥੇ ਉਹ ਸੜਨ ਨਾ, ਗਲਣ ਨਾ, ਠੀਕ ਹੈ, ਜਿੱਥੇ ਪੰਛੀ ਆਉਂਦੇ ਜਾਂਦੇ ਰਹਿਣ, ਉਹਨਾਂ ਦੀ ਆਮਦ ਹੋਵੇ ਰੂਟੀਨ 'ਚ, ਉਹ ਪੰਛੀ ਖਾ ਲੈਣ। ਜਿੰਨੀ ਛੇਤੀ ਉਹ ਪੰਛੀ ਉਹ ਦਾਣੇ ਮਿੱਠੇ ਪਾਣੀ ਵਿੱਚ ਭਿੱਜੇ ਹੋਏ ਖਾਣਗੇ, ਹੈ ਨਾ, ਬਾਉਲ ਓਨਾ ਕੁ ਲੈਣਾ ਜਿਹਦੇ 'ਚ ਦਾਣੇ ਫੁੱਲ ਜਾਣ ਅਤੇ ਪੰਛੀਆਂ ਨੂੰ ਦਾਣੇ ਨਜ਼ਰ ਆਉਣ, ਪਾਣੀ ਨਾਲ ਨਾ ਨੱਕੋ ਨੱਕ ਭਰ ਦਿਓ। ਸੋ ਕਿਉਂਕਿ ਪੰਛੀ ਆਜ਼ਾਦੀ ਅਤੇ ਗਤੀ ਦੇ ਪ੍ਰਤੀਕ ਆ, ਇਹਦੇ ਨਾਲ ਸ਼ਨੀ ਅਤੇ ਰਾਹੂ ਦੀ ਰੁਕਾਵਟ ਵਾਲੀ ਊਰਜਾ ਦੂਰ ਹੋ ਜਾਣੀ ਹੈ। ਮਿੱਠਾ ਜਲ ਗੁੜ ਵਾਲਾ ਬਣਾਇਆ ਤਾਂ ਗੁੜ ਉਹ ਸੂਰਜ ਦਾ ਪ੍ਰਤੀਕ ਆ, ਗੁੜ ਪਾ ਲਿਓ, ਬੈਟਰ ਰਹੋਗੇ। ਤੇ ਜਿਹੜੇ ਤੁਹਾਡੇ ਸਰਕਾਰੀ ਕੰਮ ਨੇ ਜਾਂ ਸਟੇਟਸ ਸਥਿਤੀ ਹੈ ਉਹ ਤੁਹਾਨੂੰ ਮਿਲੇਗੀ ਜੋ ਤੁਸੀਂ ਡਿਜ਼ਰਵ ਕਰਦੇ ਹੋ। ਪੰਜਵੀਂ ਸਮੱਸਿਆ ਮੈਂ ਲੈਣ ਲੱਗੀ ਹਾਂ ਜਿਹੜੀ ਹਰ ਪਰਿਵਾਰ 'ਚ ਹੈ, ਕਿਸੇ ਨਾ ਕਿਸੇ ਕਾਰਨ ਵਸ ਬੇਚੈਨੀ ਹੈ, ਡਰ ਆ, ਨੀਂਦ ਦੀ ਬਹੁਤ ਕਮੀ ਹੈ, ਐਨਜ਼ਾਈਟੀ ਹੈ, ਇਨਸੋਮਨੀਆ, ਮਨ ਦਾ ਸ਼ਾਂਤ ਨਾ ਰਹਿਣਾ, ਬੇਲੋੜਾ ਡਰ ਹੈ, ਨੈਗੇਟਿਵ ਸੋਚ ਹੈ, ਚੰਗੀ ਨੀਂਦ ਨਹੀਂ ਆਉਂਦੀ ਨੀਂਦ ਦੀ ਗੋਲੀ ਖਾਣ ਦੇ ਬਾਵਜੂਦ। ਚੰਨ ਦਾ ਦਰਸ਼ਨ ਕਰੋਗੇ ਤੁਸੀਂ, ਚੰਦਰਮਾ ਦਾ, ਮੂਨ ਦਾ। ਵੈਦਿਕ ਹੱਲ ਦੱਸਣ ਲੱਗੀ ਹਾਂ। ਹਰ ਰੋਜ਼ ਬਿਨਾਂ ਨਾਗਾ ਮੂਨ, ਚੰਦਰਮਾ ਦੇ ਦਰਸ਼ਨ ਕਰਨੇ ਰਾਤ ਨੂੰ, ਭਾਵੇਂ ਥੋੜ੍ਹਾ ਸਮਾਂ ਹੀ ਖੜ੍ਹੇ ਹੋਵੋ ਚੰਦਰਮਾ ਦੇ ਅੱਗੇ। ਰਾਤ ਨੂੰ ਸੌਣ ਤੋਂ ਪਹਿਲਾਂ ਓਮ ਸੋਮ ਸਮਾਏ ਨਮਾ 11 ਵਾਰ ਪੜ੍ਹ ਲੈਣਾ। ਕੀ ਹੈ ਭਲਾ, ਸੈਕਿੰਡਾਂ ਦੀਆਂ ਗੱਲਾਂ ਹੈ। ਓਮ ਸੋਮ ਸੋਮਾਏ ਨਮः। ਚੰਦਰਮਾ ਦੇਖਣ ਤੋਂ ਬਾਅਦ ਬੈੱਡ 'ਤੇ ਆ ਗਏ, ਸੌਣ ਲੱਗੇ ਹੋ ਤੇ ਇਹ 11 ਵਾਰ ਇਸ ਮੰਤਰ ਦਾ ਜਾਪ ਕਰ ਲਓ। ਚੰਦਰਮਾ ਮਨ ਦਾ ਕਾਰਕ ਆ, ਚੰਦਰਮਾ ਨੂੰ ਮਜ਼ਬੂਤ ਕਰਨ ਦੇ ਨਾਲ ਮਨ ਨੂੰ ਸ਼ਾਂਤੀ ਮਿਲ ਜਾਣੀ ਆ, ਬੇਚੈਨੀ ਦੂਰ ਭੱਜ ਜਾਏਗੀ ਤੇ ਨੀਂਦ ਚੰਗੀ ਆਉਣੀ ਸ਼ੁਰੂ ਹੋ ਜਾਏਗੀ। ਛੇਵੀਂ ਸਮੱਸਿਆ ਲੈਣ ਲੱਗੀ ਹਾਂ। ਬਹੁਤ ਘਰਾਂ 'ਚ ਮਾਪੇ ਪਰੇਸ਼ਾਨ, ਬੱਚਿਆਂ ਦੇ ਵਿਆਹ ਨਹੀਂ ਹੋਏ ਜਾਂ ਤੁਹਾਡਾ ਪਰਸਨਲ ਵਿਆਹ ਨਹੀਂ ਹੋ ਰਿਹਾ, ਸੋ ਵਿਆਹ ਦੇ ਵਿੱਚ ਦੇਰੀ ਹੈ, ਜਾਂ ਫਿਰ ਸੰਬੰਧਾਂ 'ਚ ਜਿਹੜੀਆਂ ਰਿਲੇਸ਼ਨਸ਼ਿਪ ਇਸ਼ੂਜ਼ ਨੇ, ਮੈਰਿਜ ਡਿਲੇ ਆ ਜਾਂ ਸੰਬੰਧਾਂ 'ਚ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਦੱਸਾਂਗੇ ਕਿ ਵਿਆਹ 'ਚ ਲਗਾਤਾਰ ਰੁਕਾਵਟ ਆ ਰਹੀ ਹੈ, ਓਵਰੇਜ ਹੋ ਰਹੇ ਹੋ, ਰਿਸ਼ਤਾ ਆਉਂਦਾ ਆ ਪਰ ਗੱਲ ਨਹੀਂ ਬਣਦੀ, ਜਾਂ ਰਿਸ਼ਤਾ ਹੋ ਗਿਆ ਫਿਰ ਟੁੱਟ ਗਿਆ, ਜਾਂ ਫਿਰ ਪਤੀ ਪਤਨੀ ਜੇ ਵਿਆਹ ਹੋ ਗਿਆ ਤਾਂ ਉਹਨਾਂ ਦੇ ਵਿਚਕਾਰ ਤਾਲਮੇਲ ਦੀ ਕਮੀ ਆ। ਕਿਹੜੀਆਂ ਸਮੱਸਿਆਵਾਂ ਨਾਲ ਜੂਝ ਰਿਹਾ ਇੱਕ ਆਮ ਸਧਾਰਨ ਮਨੁੱਖ, ਤੇ ਡਾਕਟਰ 13 ਕੌਰ ਹਮੇਸ਼ਾ ਦੁਰਲਭ ਉਪਾਅ ਉਹਨਾਂ ਨੂੰ ਦਿੰਦੀ ਹੈ ਜਿਹੜੇ ਬੜੇ ਆਸਾਨ ਨੇ ਪਰ ਕਾਰਗਰ ਤੇ ਅਸਰਕਾਰਕ ਬਹੁਤ ਨੇ। ਕੇਸਰ ਦਾ ਤੁਸੀਂ ਤਿਲਕ ਲਾਉਣਾ, ਦੇਖੋ ਕਿੰਨਾ ਸੌਖਾ ਉਪਾਅ ਆ। ਤੁਸੀਂ ਕੀ ਕਰੋਗੇ, ਹਰ ਵੀਰਵਾਰ ਪਹਿਲਾਂ ਨਹਾ ਲਿਆ, ਪਾਣੀ ਨਹਾਉਣ ਤੋਂ ਪਹਿਲਾਂ ਜਿਹੜੀ ਬਾਲਟੀ ਆ ਉਹਦੇ 'ਚ ਇੱਕ ਚੁਟਕੀ ਹਲਦੀ ਪਾਉਣੀ ਆ। ਹੁਣ ਹਲਦੀ ਕੈਮੀਕਲ ਵਾਲੀ ਨਾ ਹੋਵੇ, ਵਧੀਆ ਹੋਣੀ ਚਾਹੀਦੀ ਹੈ। ਉਹਨਾਂ ਪਾਣੀ ਨਾਲ ਨਹਾਉਣਾ ਤੁਸੀਂ। ਨਹਾਉਣ ਤੋਂ ਬਾਅਦ ਫਿਰ ਆਪਣੇ ਮੱਥੇ 'ਚ ਕੇਸਰ ਦਾ ਤਿਲਕ ਜ਼ਰੂਰ ਲਾਓ, ਬਿੰਦੀ ਦੀ ਤਰ੍ਹਾਂ, ਸੰਗੀ ਦਾ ਨਹੀਂ ਹੁੰਦਾ, ਆਪਣਾ ਭਲਾ ਕਰਨਾ ਆ। ਸੋ ਇਹਦੇ ਨਾਲ ਕੀ ਹੋਣਾ, ਬ੍ਰਹਿਸਪਤੀ ਜਿਹੜਾ ਗੁਰੂ ਆ ਉਹ ਵਿਆਹ, ਕਿਸਮਤ ਤੇ ਸ਼ੁਭ ਕਾਰਜਾਂ ਦਾ ਕਾਰਕ ਹੈ। ਇਸ ਉਪਾਅ ਦੇ ਨਾਲ ਗੁਰੂ ਬਲਵਾਨ ਹੋ ਜਾਣਾ ਤੇ ਵਿਆਹ ਦੀਆਂ ਰੁਕਾਵਟਾਂ ਹੋ ਜਾਣੀਆਂ ਦੂਰ। ਸੱਤਵੀਂ ਸਮੱਸਿਆ ਵਾ, ਲਾਸਟ ਸਮੱਸਿਆ, ਮੈਂ 7 ਮੇਜਰ ਸਮੱਸਿਆਵਾਂ ਲਈਆਂ, ਕਿਸਮਤ ਸਾਥ ਨਹੀਂ ਦਿੰਦੀ, ਹਰ ਕੰਮ ਦੇ ਵਿੱਚ ਅੜਚਣਾ ਹੈ, ਇਹਨੂੰ ਕਹਿੰਦੇ ਮੇਰੀ ਤਾਂ ਬੈਡ ਲੱਕ ਆ, ਕੋਈ ਚਮਤਕਾਰ ਨਹੀਂ ਹੋ ਰਿਹਾ। ਹਰ ਕੰਮ 'ਚ ਆਖਰੀ ਸਮੇਂ ਤੇ 99.99% ਤੇ ਆ ਕੇ ਲੱਗਦਾ ਕੰਮ ਹੋ ਗਿਆ, ਪਰ ਨਹੀਂ, ਅਸਫਲਤਾ, ਮਿਹਨਤ ਦਾ ਫਲ ਨਹੀਂ ਮਿਲਦਾ। ਰੋਟੀ ਦੀ ਸੇਵਾ ਕਰੋਗੇ, ਹਲਕਾ ਜਿਹਾ ਟੋਟਕਾ, ਰੋਜ਼ਾਨਾ ਘਰ 'ਚ ਬਣੀ ਇੱਕ ਰੋਟੀ, 4 ਟੁਕੜੇ, ਇੱਕ ਗਾਂ ਨੂੰ ਪਾ ਦਿਓ, ਇੱਕ ਕੁੱਤੇ ਨੂੰ ਪਾ ਦਿਓ, ਇੱਕ ਕਾਂ ਨੂੰ ਪਾ ਦਿਓ। ਚੌਥਾ ਹਿੱਸਾ ਵੈਸੇ ਵੈਦਿਕ ਸੰਸਕਾਰਾਂ 'ਚ ਲਿਖਿਆ ਭਿਖਾਰੀ ਨੂੰ ਦਿਓ। ਹੁਣ ਉਹ ਚੌਥਾ ਹਿੱਸਾ ਬਹੁਤ ਛੋਟਾ ਬਚਣਾ। ਜੇ ਤੁਹਾਡੀ ਸ਼ਹਿਰੀ ਰੋਟੀ ਹੈ ਤਾਂ ਉਹ ਬਹੁਤ ਹੀ ਛੋਟੀ ਜਿਹੀ ਹੁੰਦੀ ਹੈ, ਪਿੰਡ ਦੀ ਰੋਟੀ ਤਾਂ ਫਿਰ ਵੀ ਸਾਈਜ਼ 'ਚ ਵੱਡੀ ਹੁੰਦੀ ਹੈ। ਇੱਕ ਅਲੱਗ ਰੋਟੀ ਬਣਾ ਲਓ, ਕਿਉਂਕਿ ਇਹ ਚਾਰ ਜੀਵਨਦਾਤਾ ਨੇ ਜਿਹੜੇ ਸਾਡੇ ਗ੍ਰਹਿ ਪ੍ਰਮੁੱਖ ਨੇ। ਗਾਂ ਜਿਹੜੀ ਉਹ ਪ੍ਰਤੀਕ ਹੈ ਸ਼ੁੱਕਰ ਤੇ ਚੰਦਰਮਾ ਦੀ, ਉਹ ਠੀਕ ਹੋ ਜਾਣਾ। ਦੇਖੋ ਐਟ ਏ ਟਾਈਮ ਦੋ ਗ੍ਰਹਿ ਤੁਹਾਡੇ ਠੀਕ ਕਰਦੇ ਜੇ ਤੁਸੀਂ ਗਾਂ ਨੂੰ ਰੋਟੀ ਦਿੰਦੇ ਹੋ। ਕੁੱਤੇ ਨੂੰ ਕੁਛ ਪਾਉਂਦੇ ਹੋ, ਇਹ ਰੋਟੀ ਪਾਉਂਦੇ, ਕੇਤੂ ਠੀਕ ਹੋ ਜਾਣਾ। ਗਾਂ ਨੂੰ ਰੋਟੀ ਦਾ ਟੁਕੜਾ ਪਾਇਆ, ਸ਼ਨੀ ਠੀਕ ਹੋ ਗਿਆ। ਤਾਂ ਜੇ ਭਿਖਾਰੀ ਨੂੰ ਰੋਟੀ ਦਾ ਫੁਲਕਾ ਕੋਈ ਇੱਕ ਦੇ ਦਿੰਦੇ ਹੋ, ਦਬ ਕੇ ਨਹੀਂ ਮਾਰਦੇ, ਦੁਰਕਾਰਦੇ ਨਹੀਂ, 20 ਗੱਲਾਂ ਸੁਣਾ ਕੇ ਦਓਗੇ ਤਾਂ ਨਹੀਂ ਲੱਗਣਾ, ਨਾ ਨਾ ਨਾ, ਬੜੇ ਸਤਿਕਾਰ ਨਾਲ ਆਪਣੇ ਹਿੱਸੇ ਚੋਂ ਵੀ ਕੱਢ ਕੇ ਜਦੋਂ ਨਿਮਰਤਾ ਸਹਿਤ ਉਹਦੇ ਹੱਥ 'ਚ ਫੜਾਉਂਗੇ ਤਾਂ ਉਹਦੀਆਂ ਜਿਹੜੀਆਂ ਅੰਤਰਾਤਮਾ ਤੋਂ ਦੁਆਵਾਂ ਨਿਕਲਣੀਆਂ ਨਾ, ਭਿਖਾਰੀ ਨਾਲ ਤੁਹਾਡਾ ਰਾਹੂ ਸ਼ਾਂਤ ਹੋ ਜਾਣਾ ਆ, ਯਕੀਨ ਮੰਨੋ Dr 13 Kaur ਤੇ। ਸੋ ਜੋ ਤੁਹਾਡੀ ਕਿਸਮਤ 'ਚ ਆ ਰਹੀਆਂ ਵੱਡੀਆਂ ਵੱਡੀਆਂ ਰੁਕਾਵਟਾਂ ਦੂਰ ਹੋ ਜਾਣੀਆਂ, ਸਰਵ ਦੋਸ਼ ਸ਼ਾਂਤ ਹੋ ਜਾਣੇ ਆ। ਮੈਂ ਇੱਕ ਕਾਮਨ ਕੁਐਸਚਨ ਤੁਹਾਨੂੰ ਪੁੱਟ ਔਨ ਕਰਨ ਲੱਗੀ ਹਾਂ। ਆਦਤਨ Dr 13 Kaur ਕਹਿ ਰਹੀ ਆ ਕਿ ਕਈ ਵਾਰੀ ਤੁਸੀਂ ਮੇਰੇ ਦਰਸ਼ਕ ਪਿਆਰੇ ਪਿਆਰੇ ਮੈਨੂੰ ਪੁੱਛਦੇ ਆ, Dr 13 Kaur ਜੀ ਕੀ ਇਹ ਉਪਾਅ ਇੱਕੋ ਸਮੇਂ ਕੀਤੇ ਜਾ ਸਕਦੇ ਆ ਜਿਹੜੇ ਮੈਂ ਦੱਸੇ ਆ? ਜਿਹੜੀ ਪਰੇਸ਼ਾਨੀ ਤੁਹਾਨੂੰ ਹੈਗੀ ਹੈ, ਜ਼ਰੂਰ ਜੀ, ਬਿਲਕੁਲ ਡੈਡ ਸ਼ੋਰ ਤੁਸੀਂ ਆਪਣੀਆਂ ਸਮੱਸਿਆਵਾਂ ਅਨੁਸਾਰ ਇੱਕ ਤੋਂ ਵੱਧ ਉਪਾਅ ਕਰ ਸਕਦੇ ਹੋ, ਪਰ ਯਾਦ ਰੱਖਣਾ ਹੈ ਇਹ ਕੰਮ ਵਿਸ਼ਵਾਸ ਨਾਲ ਤੇ ਲਗਨ ਨਾਲ ਕਰਨੇ ਹੁੰਦੇ ਆ। ਸਭ ਤੋਂ ਜ਼ਰੂਰੀ ਗੱਲ ਤਾਂ ਇਹ ਆ ਕਿ ਕਿਸੇ ਵੀ ਉਪਾਅ ਨੂੰ ਸ਼ੁਰੂ ਕਰਨ ਤੋਂ ਬਾਅਦ 'ਚ ਰੁਕਣਾ ਨਹੀਂ ਹੁੰਦਾ। ਮੈਕਸਿਮਮ ਦਿਨ ਕਰ ਲਓ ਜਦੋਂ ਤੁਹਾਨੂੰ ਫੀਲ ਹੋ ਰਿਹਾ ਕਿ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਕਈ ਜਣੇ ਪੁੱਛਦੇ ਕਿੰਨੇ ਦਿਨ ਲਾਉਣਾ, ਕਿੰਨੇ ਘੰਟੇ ਲਾਉਣਾ। ਸਬਰ ਰੱਖੀਦਾ ਹੈ ਨਾ। ਸਾਲਾਂ 20 ਸਾਲ ਪੁਰਾਣੀ ਸਮੱਸਿਆ ਆ, ਇੱਕ ਦਿਨ ਇੱਕ ਟਿੱਕਾ ਲਾਉਣ ਨਾਲ ਹਟ ਜਾਊਗਾ? ਆਪ ਸੋਚੋ, ਸਿਆਣੇ ਹੋ ਤੁਸੀਂ, ਠੀਕ ਹੈ ਜੀ। ਸੋ ਮੇਰੀ ਪਿਆਰੀ ਡਾਕਟਰ ਕੌਰ ਫੈਮਿਲੀ, ਤੁਸੀਂ ਮੇਰੀ ਫੈਮਿਲੀ ਹੋ, ਮੇਰਾ ਪਰਿਵਾਰ ਆ। ਮੈਨੂੰ ਉਮੀਦ ਆ ਇਹ ਦੁਰਲਭ ਤੇ ਸਰਲ ਵੈਦਿਕ ਹੱਲ ਤੁਹਾਡੇ ਜੀਵਨ ਵਿੱਚ ਵੱਡੀਆਂ ਤਬਦੀਲੀਆਂ ਲਿਆਉਣਗੇ। ਮੇਰੀ ਕੋਸ਼ਿਸ਼, ਮੇਰਾ ਯਤਨ ਹੈ ਕਿ ਤੁਹਾਡੀਆਂ ਸਮੱਸਿਆਵਾਂ ਨੂੰ ਹੱਲ ਕਰਾਂ ਮੈਂ। ਤੁਸੀਂ ਦੁਖੀ ਨਾ ਰਹੋ, ਤੁਹਾਡੇ ਚਿਹਰਿਆਂ ਤੇ ਰੌਣਕ ਰਵੇ। ਹਾਲਾਂਕਿ ਮੈਂ ਤੁਹਾਨੂੰ ਦੇਖ ਨਹੀਂ ਸਕਦੀ, ਪਰ ਤੁਹਾਡੇ ਕਮੈਂਟਾਂ ਤੋਂ ਮੈਨੂੰ ਸੰਤੁਸ਼ਟੀ ਹੁੰਦੀ ਹੈ ਕਿ ਹਾਂ, ਕੁਛ ਨਾ ਕੁਛ ਪੋਜ਼ੀਟਿਵ ਐਨਰਜੀ ਮੈਂ ਦੇ ਰਹੀ ਹਾਂ। ਜੇ ਤੁਸੀਂ ਕਿਸੇ ਹੋਰ ਸਮੱਸਿਆ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਮੇਰੇ ਤੋਂ, ਤਾਂ ਕਮੈਂਟ ਬਾਕਸ 'ਚ ਲਿਖੋ ਮੇਰੀ ਸਮੱਸਿਆ, ਇੱਦਾਂ ਲਿਖ ਦਿਓ, ਉਹਦੇ ਬਾਰੇ 'ਚ ਅੱਗਿਓਂ ਡਿਟੇਲ ਦੇ ਦਿਓ, ਮੈਂ ਉਹ ਵੀਡੀਓ ਜ਼ਰੂਰ ਬਣਾਉਂਗੀ। ਇਸ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਰਹੋ ਤੰਦਰੁਸਤ, ਰਹੋ ਖੁਸ਼, ਪਰਮਾਤਮਾ 'ਚ ਰੱਖੋ ਆਸਥਾ। ਸਾਰੇ ਕਾਰਜ ਉਹਨੇ ਸਵਾਰਨੇ ਆ, ਅਸੀਂ ਸਿਰਫ ਕਠਪੁਤਲੀਆਂ ਹਾਂ, ਅਸੀਂ ਸਿਰਫ ਕੋਸ਼ਿਸ਼ ਕਰਨੀ ਹੈ ਤਾਂ ਕਿ ਸੂਲ ਤੋਂ ਕੰਡਾ ਬਣ ਜਾਏ। ਇਹ ਵੈਦਿਕ ਉਪਾਅ ਯਕੀਨਨ ਤੁਹਾਡੀ ਸਮੱਸਿਆ ਦਾ ਹੱਲ ਕਰ ਦੇਣਗੇ, ਇਹ ਮੈਨੂੰ ਯਕੀਨ ਹੈ ਤੇ ਤੁਸੀਂ ਵਿਸ਼ਵਾਸ ਕਰਨਾ।
Okay, bye bye.